ਸਟੂਡੈਂਟਸ ਦੇ ਉੱਤੇ ਸਟੂਡੈਂਟਸ ਪ੍ਰੋਗਰਾਮ ਜਿਹੜਾ ਸੀਗਾ, ਉਹਨੂੰ ਫਿਰ ਓਵਰਹਾਲ ਸ਼ੁਰੂ ਕੀਤਾ ਕਰਨਾ। ਉਹਦੇ ਵਿੱਚ ਬਹੁਤ ਸਾਰੀਆਂ ਚੇਂਜਸ ਲੈ ਕੇ ਆਂਦੀਆਂ ਇਹਨਾਂ ਨੇ। ਉਹਨਾਂ ਚੇਂਜਸ ਦੇ ਵਿੱਚ ਮੁੱਖ ਸੀਗਾ ਵੀ ਸਟੂਡੈਂਟਸ ਦੇ ਉੱਤੇ ਕੈਪ ਕਰਨਾ। ਪਹਿਲਾਂ ਕੋਈ ਕੈਪ ਨਹੀਂ ਸੀਗੀ। ਫਿਰ ਇਹਨਾਂ ਨੇ ਕਿਹਾ ਵੀ ਹੁਣ ਜਿਹੜਾ 2025 ਦਾ ਸਾਡਾ ਸਟੂਡੈਂਟਸ ਦਾ ਟਾਰਗੇਟ ਹੋਊਗਾ, ਉਹ ਹੋਊਗਾ 4,37,000। ਠੀਕ ਹੈ ਜੀ। ਨੰਬਰ 2, ਉਹਦੇ ਵਿੱਚ ਫਿਰ ਇਹਨਾਂ ਨੇ ਕੀਤਾ ਵੀ ਹਰੇਕ ਪ੍ਰੋਵਿੰਸ ਜਿਹੜੀ ਹੈ, ਉਹਨੂੰ ਕਿਹਾ ਵੀ ਤੁਹਾਨੂੰ ਪ੍ਰੋਵਿੰਸ਼ੀਅਲ ਜਿਹੜੀ ਅਟੈਸਟੇਸ਼ਨ ਲੈਟਰ, ਪੈਲ ਲੈਟਰ ਜਿਹਨੂੰ ਕਹਿੰਦੇ ਆ, ਪੈਲ, ਵੀ ਹੁਣ ਜਿਹੜਾ ਵੀ ਨਵਾਂ ਸਟੂਡੈਂਟ ਜਿਹੜਾ ਸਟੱਡੀ ਵੀਜ਼ੇ ਲਈ ਅਪਲਾਈ ਕਰੂਗਾ, ਉਹਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਜਿਹੜੀ ਹੈ ਉਹਦੀ ਜ਼ਰੂਰਤ ਹੋਊਗੀ ਔਰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਜਿਹੜੀ ਹੈ ਉਹ ਪ੍ਰੋਵਿੰਸ ਇਸ਼ੂ ਕਰਦੀ ਹੈ। ਸੋ ਫਿਰ ਫੈਡਰਲ ਗਵਰਨਮੈਂਟ ਨੇ ਸਟੂਡੈਂਟਸ ਦਾ ਕੋਟਾ ਜਿਹੜਾ ਆ, ਉਹ ਸਾਰੀਆਂ ਪ੍ਰੋਵਿੰਸਸ ਨੂੰ ਵੱਖਰਾ ਵੱਖਰਾ ਇਸ਼ੂ ਕੀਤਾ ਵੀ ਤੁਸੀਂ ਆਪਣੇ ਹਿਸਾਬ ਨਾਲ ਕਿਹੜੇ ਕਾਲਜ ਨੂੰ ਕਿਹੜੇ, ਸਾਰਾ ਦੇਖ ਕੇ। ਫਿਰ ਪ੍ਰੋਵਿੰਸਸ ਨੇ ਜਿੰਨੇ ਵੀ ਇੱਥੇ ਇੰਸਟੀਚਿਊਟ ਸੀਗੇ, ਉਹਨਾਂ ਨੂੰ ਉਹ ਕੋਟਾ ਜਿਹੜਾ ਅੱਗੇ ਦਿੱਤਾ। ਸੋ ਇਸ ਤਰੀਕੇ ਦੇ ਨਾਲ ਫਿਰ ਉਹ ਪ੍ਰੋਗਰਾਮ ਜਿਹੜਾ ਆ, ਉਹ ਜਦੋਂ 2023 ਦੇ ਵਿੱਚ ਉਹਦੇ ਵਿੱਚ ਸੁਧਾਰ ਸ਼ੁਰੂ ਕੀਤੇ, ਸਭ ਤੋਂ ਪਹਿਲਾਂ ਸੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ। ਫਿਰ ਉਸ ਤੋਂ ਬਾਅਦ ਇਹਨਾਂ ਨੇ ਨੈਕਸਟ ਇਹ ਕੀਤਾ ਸੀਗਾ ਵੀ ਪਹਿਲਾਂ ਕੀ ਹੁੰਦਾ ਸੀਗਾ ਵੀ ਗ੍ਰੇਡ 12 ਤੋਂ ਬਾਅਦ ਇੱਥੇ ਤੁਸੀਂ ਦੇਖਿਆ ਵੀ ਇੰਡੀਆ ਤੋਂ ਬਹੁਤ ਸਾਰੇ ਲੋਕੀ ਜਿਹੜੇ ਆ ਸਟੂਡੈਂਟ ਆ ਰਹੇ ਸੀ, ਉਹ ਵਿਆਹ ਕਰਾ ਕੇ ਆ ਰਹੇ ਸੀ।
ਮੋਸਟਲੀ।
ਹਾਂਜੀ, ਮੋਸਟਲੀ ਵਿਆਹ ਕਰਾ ਕੇ ਆ ਰਹੇ ਸੀ। ਉਹ ਇੱਥੇ ਆਉਂਦੇ ਸੀਗੇ ਤੇ 2-3 ਮਹੀਨਿਆਂ ਬਾਅਦ ਇੱਥੋਂ ਆਪਣੇ ਸਪਾਊਸ ਦਾ ਅਪਲਾਈ ਕਰਦੇ ਸੀਗੇ ਇੰਡੀਆ ਤੋਂ, ਤਾਂ ਸਪਾਊਸ ਓਪਨ ਵਰਕ ਪਰਮਿਟ ਤੇ ਆ ਜਾਂਦਾ ਸੀਗਾ।
ਦੋਨੇ ਐਡਜਸਟ ਹੋ ਜਾਂਦੇ।
ਹਾਂਜੀ, ਸੋ ਉਹ ਸਭ ਤੋਂ ਪਹਿਲਾਂ ਇਹਨਾਂ ਨੇ ਪ੍ਰੋਗਰਾਮ ਜਿਹੜਾ ਆ ਉਹ ਬੰਦ ਕੀਤਾ ਵੀ ਹੁਣ ਸਪਾਊਸ ਜਿਹੜਾ ਹੈਗਾ ਆ, ਉਹ ਮਾਸਟਰ ਡਿਗਰੀ ਵਾਲਿਆਂ ਲਈ ਹੋਊਗਾ ਜਾਂ ਫਿਰ ਬੈਚਲਰ ਡਿਗਰੀ ਦੇ ਵਿੱਚ ਕੁਝ ਪ੍ਰੋਗਰਾਮ ਜਿਹੜੇ ਆ, ਅਗਰ ਉਹਨਾਂ ਦੇ ਵਿੱਚ ਐਡਮਿਸ਼ਨ ਲੈਂਦੇ ਹੋ।
ਪੂਰੀ ਤਰ੍ਹਾਂ ਬੰਦ ਨਹੀਂ ਕੀਤਾ?
ਹਾਂਜੀ।
ਕੁਆਲੀਫਿਕੇਸ਼ਨ ਫਿਕਸ ਕਰਤੀ।
ਹਾਂਜੀ, ਮਤਲਬ ਉਹਨੂੰ ਕਾਫੀ ਰਿਸਟ੍ਰਿਕਟ ਕਰਤਾ, ਕਿਉਂਕਿ ਅਗਰ ਤੁਸੀਂ ਦੇਖੋ ਤੇ 70-80% ਸਟੂਡੈਂਟ ਤੇ ਗ੍ਰੇਡ 12 ਵਾਲਾ ਹੀ ਆ ਰਿਹਾ ਸੀ ਇੱਥੇ। ਬੈਚਲਰ ਮਾਸਟਰ ਲਈ ਤਾਂ ਬਹੁਤ ਘੱਟ ਆ ਰਹੇ ਸੀਗੇ।
ਮਤਲਬ ਪਲੱਸ 2 ਵਾਲੇ ਦਾ ਕੋਈ ਫਿਊਚਰ ਨਹੀਂ ਕਹਿ ਸਕਦੇ ਇੱਥੇ?
ਦੇਖੋ, ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਕੋਈ ਫਿਊਚਰ ਨਹੀਂ ਹੈ। ਬਾਕੀ ਦੇਖੋ, ਕਈ ਸਪਾਊਸ ਨਹੀਂ ਲਿਆ ਸਕਦਾ।
ਸਪਾਊਸ ਨਹੀਂ ਲੈ ਸਕਦਾ।
ਬਾਕੀ ਤੁਸੀਂ ਟ੍ਰੇਡ ਦੇ ਵਿੱਚ ਜਾ ਕੇ, ਟ੍ਰੇਡ ਦੇ ਵਿੱਚ ਆਪਣਾ ਐਕਸਪੀਰੀਅੰਸ ਬਣਾ ਕੇ, ਲੈਂਗੁਏਜ ਜਿਹੜੀ ਹੈਗੀ ਆ ਉਹਨੂੰ ਥੋੜਾ ਜਿਹਾ ਇੰਪਰੂਵ ਕਰਕੇ, ਅਜੇ ਵੀ ਕਈ ਪ੍ਰੋਗਰਾਮ ਹੈਗੇ ਜਿਨ੍ਹਾਂ ਦੇ ਵਿੱਚ ਥੋੜਾ ਪੀਆਰ ਈਜ਼ੀ ਹੋ ਜਾਂਦੀ ਹੈ, ਜਾਂ ਫਿਰ ਛੋਟੇ ਟਾਊਨ ਹੈਗੇ ਆ, ਉੱਥੇ ਜਾ ਕੇ ਕਈ ਤਰ੍ਹਾਂ ਦੇ ਪਾਇਲਟ ਪ੍ਰੋਗਰਾਮ ਹੈਗੇ ਆ। ਸੋ ਉੱਥੇ ਤੁਸੀਂ ਜੌਬ ਓਪਰਚੁਨਿਟੀ ਜਿਹੜੀਆਂ ਆ ਉਹ ਤੁਸੀਂ ਦੇਖ ਸਕਦੇ ਹੋ, ਪਰ
ਮਤਲਬ ਹੁਣ ਉਹ ਆਪਸ਼ਨ ਤਕਰੀਬਨ ਖਤਮ ਹੋ ਗਈ ਵੀ ਸਰੀ 'ਚ ਮੇਰਾ ਮਾਮਾ ਰਹਿੰਦਾ ਜਾਂ ਬਰੈਂਪਟਨ 'ਚ ਮੇਰੀ ਚਾਚੀ ਰਹਿੰਦੀ ਹੈ, ਹਨਾ, ਵੀ ਮੈਂ ਉੱਥੇ ਹੀ ਰਹਿਣਾ। ਹੁਣ ਤੁਹਾਨੂੰ ਜਿਵੇਂ ਵੱਖ-ਵੱਖ ਸਟੇਟ ਦਾ ਉਹਦੇ ਮੁਤਾਬਕ ਤੁਹਾਨੂੰ ਐਡਜਸਟ ਕਰਨਾ ਪਊਗਾ।
ਹਾਂਜੀ, ਦੇਖੋ, ਇਹਨਾਂ ਨੇ ਹੁਣ ਇਹ ਕੀਤਾ ਹੈ ਵੀ ਜਿਹੜਾ ਇਮੀਗ੍ਰੇਸ਼ਨ ਪ੍ਰੋਗਰਾਮ ਹੈਗਾ ਉਹਨੂੰ ਲੇਬਰ ਮਾਰਕੀਟ ਦੇ ਹਿਸਾਬ ਨਾਲ ਐਡਜਸਟ ਕਰਤਾ, ਵੀ ਫੋਰ ਐਗਜ਼ਾਮਪਲ ਹੁਣ ਜਿਸ ਤਰ੍ਹਾਂ ਆ ਸਰੀ, ਵੈਨਕੂਵਰ, ਲੋਅਰ ਮੇਨਲੈਂਡ ਏਰੀਆ।